ਸੜਕਾਂ ਦੇ ਉੱਪਰ ਸਿਰਫ ਗੱਡੀਆਂ ਹੀ ਨਹੀਂ ਘੁੰਮਦੀਆਂ, ਬਲਕਿ ਮੌਤ ਵੀ ਘੁੰਮਦੀ ਹੈ। ਕਿਵੇਂ? ਆਓ ਜਾਣਦੇ ਹਾਂ। ਹਰ ਸਾਲ ਦੁਨੀਆ ਵਿੱਚ ਲਗਭਗ ਇੱਕ ਪੁਆਇੰਟ ਦੋ ਮਿਲੀਅਨ, ਭਾਵ ਬਾਰਾਂ ਲੱਖ ਲੋਕ ਸੜਕੀ ਹਾਦਸਿਆਂ ਕਾਰਨ ਮੌਤ ਦਾ ਸ਼ਿਕਾਰ ਹੋ ਜਾਂਦੇ ਹਨ। ਸੋਚੋ, ਹਰ ਸਾਲ ਇੱਕ ਵੱਡੇ ਸ਼ਹਿਰ ਦੀ ਪੂਰੀ ਆਬਾਦੀ ਜਿੰਨੇ ਲੋਕ ਸੜਕਾਂ ਤੇ ਹਾਦਸਿਆਂ ਕਾਰਨ ਮਰ ਜਾਂਦੇ ਹਨ ਅਤੇ ਇਸ ਦੁਖਦਾਈ ਅੰਕੜੇ ਵਿੱਚ ਭਾਰਤ ਦਾ ਹਿੱਸਾ ਸਭ ਤੋਂ ਵੱਡਾ ਹੈ। ਪਰ ਕੀ ਭਾਰਤ ਦਰ ਵਿੱਚ ਨੰਬਰ ਇੱਕ ਹੈ ਜਾਂ ਮੌਤਾਂ ਦੀ ਕੁੱਲ ਗਿਣਤੀ ਵਿੱਚ? ਅੱਜ ਦੀ ਵੀਡੀਓ ਵਿੱਚ ਅਸੀਂ ਇਸ ਸਾਰੀ ਜਾਣਕਾਰੀ ਨੂੰ ਡਿਟੇਲ ਦੇ ਨਾਲ ਸਮਝਾਂਗੇ। ਨਾਲ ਹੀ ਇਹ ਵੀ ਜਾਣਾਂਗੇ ਕਿ ਇਹ ਹਾਦਸੇ ਘਟਾਉਣ ਲਈ ਅਸੀਂ ਕੀ ਕਰ ਸਕਦੇ ਹਾਂ। ਸਭ ਤੋਂ ਪਹਿਲਾਂ ਚਲੋ ਦੁਨੀਆ ਦੀ ਗੱਲ ਕਰੀਏ। ਵਿਸ਼ਵ ਸਿਹਤ ਸੰਸਥਾ W H O ਦੀ ਦੋ ਹਜ਼ਾਰ ਤੇਈ ਦੀ ਰਿਪੋਰਟ ਮੁਤਾਬਿਕ ਹਰ ਸਾਲ ਤਕਰੀਬਨ ਬਾਰਾਂ ਲੱਖ ਲੋਕਾਂ ਦੀ ਮੌਤ ਸੜਕਾਂ ਤੇ ਹੋ ਰਹੀ ਹੈ। ਅਫਰੀਕੀ ਖੇਤਰ ਵਿੱਚ ਇਹ ਦਰ ਸਭ ਤੋਂ ਵੱਧ ਹੈ, ਪ੍ਰਤੀ ਇੱਕ ਲੱਖ ਲੋਕਾਂ ਦੇ ਹਿਸਾਬ ਨਾਲ ਉੱਨੀ ਫੀਸਦੀ, ਜਦਕਿ ਦੱਖਣ ਪੂਰਬੀ ਏਸ਼ੀਆ ਵਿੱਚ ਇਹ ਲਗਭਗ ਸੋਲਾਂ ਫੀਸਦੀ ਹੈ। ਉੱਚ ਆਮਦਨ ਵਾਲੇ ਦੇਸ਼ਾਂ ਵਿੱਚ ਇਹ ਦਰ ਕਾਫੀ ਘੱਟ ਹੈ, ਸਿਰਫ ਅੱਠ ਫੀਸਦੀ ਦੇ ਕਰੀਬ ਹੈ। ਹੁਣ ਗੱਲ ਕਰੀਏ ਭਾਰਤ ਦੀ। ਭਾਰਤ ਵਿੱਚ ਦੋ ਹਜ਼ਾਰ ਬਾਈ ਵਿੱਚ ਪੁਲਿਸ ਦੇ ਅੰਕੜਿਆਂ ਮੁਤਾਬਿਕ ਇੱਕ ਲੱਖ ਅਠਾਹਠ ਹਜ਼ਾਰ ਤੋਂ ਵੱਧ ਮੌਤਾਂ ਸੜਕੀ ਹਾਦਸਿਆਂ ਕਾਰਨ ਹੋਈਆਂ ਹਨ। ਆਈ I T Delhi the report ਅਨੁਸਾਰ ਦੋ ਹਜ਼ਾਰ ਤੇਈ ਵਿੱਚ ਭਾਰਤ ਦੀ ਪ੍ਰਤੀ ਇੱਕ ਲੱਖ ਦੀ ਆਬਾਦੀ ਪਿੱਛੇ ਗਿਆਰਾਂ ਪੁਆਇੰਟ ਤਿੰਨ ਮੌਤਾਂ ਦੀ ਦਰ ਹੈ। ਮੰਨ ਲਵੋ ਕਿਸੇ ਸ਼ਹਿਰ ਜਾਂ ਪਿੰਡ ਦੀ ਜਨਸੰਖਿਆ ਇੱਕ ਲੱਖ ਦੀ ਹੈ, ਤਾਂ ਉੱਥੇ ਸਾਲ ਵਿੱਚ ਔਸਤਨ ਗਿਆਰਾਂ ਲੋਕ ਸੜਕੀ ਹਾਦਸਿਆਂ ਕਰਕੇ ਮਰ ਜਾਂਦੇ ਹਨ। ਪਰ ਇੱਕ ਵੱਡਾ ਫਰਕ ਇਹ ਹੈ ਕਿ ਜਿੱਥੇ ਦੁਨੀਆ ਦੇ ਹੋਰ ਦੇਸ਼ਾਂ ਨਾਲੋਂ ਦਰ ਥੋੜ੍ਹੀ ਘੱਟ ਹੈ, ਉੱਥੇ ਹੀ ਕੁੱਲ ਮੌਤਾਂ ਦੀ ਗਿਣਤੀ ਵਿੱਚ ਭਾਰਤ ਦੁਨੀਆ ਦੇ ਸਿਖਰਲੇ ਦੇਸ਼ਾਂ ਵਿੱਚੋਂ ਇੱਕ ਹੈ। ਇੱਕ ਹੋਰ ਰਿਪੋਰਟ ਮੁਤਾਬਿਕ ਦੋ ਹਜ਼ਾਰ ਚੌਵੀ ਵਿੱਚ ਭਾਰਤ ਵਿੱਚ ਸੜਕ ਹਾਦਸਿਆਂ ਵਿੱਚ ਲਗਭਗ ਇੱਕ ਲੱਖ ਅੱਸੀ ਹਜ਼ਾਰ ਲੋਕ ਮਾਰੇ ਗਏ ਹਨ। ਇਹਨਾਂ ਮੌਤਾਂ ਵਿੱਚੋਂ ਛਿਆਹਠ ਫੀਸਦੀ ਲੋਕ ਅਠਾਰਾਂ ਤੋਂ ਚੌਂਤੀ ਸਾਲ ਦੀ ਉਮਰ ਦੇ ਨੌਜਵਾਨ ਸਨ। ਤੇਜ਼ ਗਤੀ ਅਤੇ ਸੜਕਾਂ ਦੀਆਂ ਖਰਾਬ ਹਾਲਤਾਂ ਕਾਰਨ ਵੱਡੇ ਪੱਧਰ ਤੇ ਹਾਦਸੇ ਹੁੰਦੇ ਹਨ। ਕੇਂਦਰੀ ਟਰਾਂਸਪੋਰਟ ਮੰਤਰੀ NitinGadkari ਨੇ ਵੀ ਇਹ ਮੰਨਿਆ ਹੈ ਕਿ ਹਾਲਾਂਕਿ ਸਰਕਾਰ ਸੜਕ ਹਾਦਸਿਆਂ ਨੂੰ ਘਟਾਉਣ ਲਈ ਯਤਨ ਕਰ ਰਹੀ ਹੈ, ਪਰ ਦੋ ਹਜ਼ਾਰ ਚੌਵੀ ਵਿੱਚ ਵੀ ਇਸ ਨੂੰ ਰੋਕਣਾ ਚੁਣੌਤੀ ਭਰਿਆ ਰਿਹਾ ਹੈ। ਇਸ ਲਈ ਨਵੀਆਂ ਨੀਤੀਆਂ ਤੇ ਕੈਸ਼ਲੈਸ ਇਲਾਜ ਯੋਜਨਾਵਾਂ ਜਾਰੀ ਕੀਤੀਆਂ ਗਈਆਂ ਹਨ, ਤਾਂ ਜੋ ਹਾਦਸਿਆਂ ਤੋਂ ਬਾਅਦ ਇਲਾਜ ਸਹੂਲਤਾਂ ਨੂੰ ਵਧਾਇਆ ਜਾ ਸਕੇ। ਸੜਕ ਸੁਰੱਖਿਆ ਵਿੱਚ ਸੁਧਾਰ ਲਈ ਨਿਯਮਾਂ ਦੀ ਪਾਲਣਾ ਅਤੇ ਜਾਗਰੂਕਤਾ ਬਹੁਤ ਜ਼ਰੂਰੀ ਹੈ। ਉਪਰੋਕਤ ਅੰਕੜਿਆਂ ਅਨੁਸਾਰ ਅਸੀਂ ਕਹਿ ਸਕਦੇ ਹਾਂ ਕਿ ਪ੍ਰਤੀ ਘੰਟਾ ਲਗਭਗ ਇੱਕੀ ਵਿਅਕਤੀਆਂ ਦੀ ਮੌਤ ਸੜਕੀ ਹਾਦਸਿਆਂ ਵਿੱਚ ਹੋ ਜਾਂਦੀ ਹੈ। ਇਹ ਅੰਕੜਾ ਪ੍ਰਤੀ ਦਿਨ ਲਗਭਗ ਚਾਰ ਸੌ ਪਚਾਨਵੇਂ ਦੇ ਨੇੜੇ ਤੇੜੇ ਬਣਦਾ ਹੈ। ਕੀ ਇਹ ਅੰਕੜੇ ਦਿਲ ਨੂੰ ਦਹਿਲਾ ਦੇਣ ਵਾਲੇ ਨਹੀਂ ਹਨ?
ਸਾਲ ਦੋ ਹਜ਼ਾਰ ਚੌਵੀ ਵਿੱਚ ਆਸਟ੍ਰੇਲੀਆ ਵਿੱਚ ਸੜਕ ਹਾਦਸਿਆਂ ਰਾਹੀਂ ਸਾਲਾਨਾ ਮੌਤ ਦਰ ਦੋ ਸੌ ਇਕਹੱਤਰ ਸੀ। ਇਸ ਗਿਣਤੀ ਅਨੁਸਾਰ ਭਾਰਤ ਦੇਸ਼ ਵਿੱਚ ਇੰਨੇ ਲੋਕ ਸਿਰਫ ਅੱਧੇ ਦਿਨ ਵਿੱਚ ਹੀ ਮਰ ਜਾਂਦੇ ਹਨ। ਆਸਟ੍ਰੇਲੀਅਨ ਸਰਕਾਰ ਇੱਕ ਸਾਲ ਵਿੱਚ ਸੜਕ ਹਾਦਸਿਆਂ ਵਿੱਚ ਗਵਾਏ ਦੋ ਸੌ ਇਕਹੱਤਰ ਬੰਦਿਆਂ ਪ੍ਰਤੀ ਵੀ ਚਿੰਤਤ ਹੈ, ਜਦਕਿ ਸਾਡੀ ਸਰਕਾਰ ਕਿੰਨੀ ਕੁ ਗੰਭੀਰ ਹੈ, ਤੁਸੀਂ ਆਪ ਹੀ ਜਾਣਦੇ ਹੋ। ਭਾਰਤ ਵਿੱਚ ਹਾਦਸਿਆਂ ਦੇ ਮੁੱਖ ਕਾਰਨ: ਓਵਰ ਸਪੀਡ, ਜ਼ਿਆਦਾ ਤੇਜ਼ ਰਫ਼ਤਾਰ ਹਾਦਸਿਆਂ ਦਾ ਸਭ ਤੋਂ ਵੱਡਾ ਕਾਰਨ ਹੈ। ਨਸ਼ੇ ਵਿੱਚ ਡਰਾਈਵਿੰਗ ਕਰਨਾ, ਹੁਣ ਸ਼ਹਿਰੀ ਅਤੇ ਪਿੰਡਾਂ ਦੋਵੇਂ ਖੇਤਰਾਂ ਵਿੱਚ ਇਹ ਮੁੱਖ ਸਮੱਸਿਆ ਬਣ ਚੁੱਕੀ ਹੈ। ਹੈਲਮਟ ਅਤੇ ਸੀਟ ਬੈਲਟ ਨਾ ਲਾਉਣਾ, ਇਹ ਬਹੁਤ ਹੀ ਗਲਤ ਆਦਤ ਹੈ। ਟ੍ਰੈਫਿਕ ਨਿਯਮਾਂ ਦੀ ਅਣਦੇਖੀ, ਲਾਲ ਬੱਤੀ ਕੱਟਣਾ, ਗਲਤ ਸਾਈਡ ਡਰਾਈਵ ਕਰਨਾ। ਸੜਕਾਂ ਦੀ ਖਰਾਬ ਹਾਲਤ, ਸੜਕਾਂ ਤੇ ਖੱਡੇ, ਲਾਈਟਿੰਗ ਦੀ ਕਮੀ, ਗੈਰ ਸੁਰੱਖਿਅਤ ਡਿਜ਼ਾਈਨ। ਐਮਰਜੈਂਸੀ ਸੇਵਾਵਾਂ ਦੀ ਕਮੀ, ਹਾਦਸੇ ਤੋਂ ਤੁਰੰਤ ਬਾਅਦ ਮੈਡੀਕਲ ਸਹਾਇਤਾ ਦਾ ਨਾ ਮਿਲਣਾ। ਪਬਲਿਕ ਟਰਾਂਸਪੋਰਟ ਦੀ ਘਾਟ, ਜਦੋਂ ਸਰਕਾਰ ਵਧੀਆ ਬੱਸਾਂ, ਟ੍ਰੇਨਾਂ ਆਦਿ ਨਹੀਂ ਦਿੰਦੀ ਤਾਂ ਲੋਕ ਮੋਟਰਸਾਈਕਲ ਜਾਂ ਕਾਰਾਂ ਵਧੇਰੇ ਵਰਤਦੇ ਹਨ। ਟ੍ਰੈਫਿਕ ਵੱਧਦਾ ਹੈ ਤਾਂ ਹਾਦਸੇ ਵੀ ਵੱਧਦੇ ਹਨ। ਸੁਰੱਖਿਆ ਦੀ ਘਾਟ, ਸਰਕਾਰ ਲੋਕਾਂ ਨੂੰ RoadSafety ਬਾਰੇ ਜਾਗਰੂਕ ਕਰਨ ਲਈ ਵੱਡੇ ਪੱਧਰ ਤੇ ਮੁਹਿੰਮਾਂ ਨਹੀਂ ਚਲਾਉਂਦੀ। ਹੁਣ ਗੱਲ ਕਰੀਏ ਸਮੱਸਿਆਵਾਂ ਦੇ ਸਮਾਧਾਨ ਦੀ। ਸਖਤ ਨਿਯਮ ਤੇ ਕਾਨੂੰਨ, helmet, seat belt, driving licence ਸਖਤੀ ਨਾਲ ਚੈਕਿੰਗ ਹੋਣੀ ਚਾਹੀਦੀ ਹੈ। ਸੁਰੱਖਿਅਤ ਸੜਕ ਡਿਜ਼ਾਈਨ, ਖੱਡੇ ਰਹਿਤ ਸੜਕਾਂ, ਵਧੀਆ ਸਾਈਨ ਬੋਰਡ ਤੇ ਵਧੀਆ ਲਾਈਟਿੰਗ ਹਾਦਸਿਆਂ ਵਿੱਚ ਬਹੁਤ ਵੱਡੀ ਕਮੀ ਲਿਆ ਸਕਦੇ ਹਨ। ਨੌਜਵਾਨ ਸਭ ਤੋਂ ਵੱਧ ਹਾਦਸਿਆਂ ਦਾ ਸ਼ਿਕਾਰ ਹੁੰਦੇ ਹਨ, ਇਸ ਲਈ ਸਮੇਂ-ਸਮੇਂ ਤੇ ਸਕੂਲਾਂ, ਕਾਲਜਾਂ ਦੇ ਵਿੱਚ ਸੜਕ ਸੁਰੱਖਿਆ ਸੈਮੀਨਾਰ ਕਰਵਾਏ ਜਾਣ। ਫੌਰੀ ਮੈਡੀਕਲ ਸਹਾਇਤਾ, ਇੱਕ ਸੌ ਅੱਠ ਐਂਬੂਲੈਂਸ ਸੇਵਾਵਾਂ ਨੂੰ ਹੋਰ ਤੇਜ਼ ਅਤੇ ਪ੍ਰਭਾਵਸ਼ਾਲੀ ਬਣਾਉਣਾ ਜ਼ਰੂਰੀ ਹੈ। ਟੈਕਨੋਲੋਜੀ ਦੀ ਵਰਤੋਂ, ਜਿਵੇਂ ਸੀ ਸੀ ਟੀ ਵੀ, ਈ ਚਲਾਨ, ਸਪੀਡ ਕੈਮਰਾਜ਼ ਸੜਕੀ ਹਾਦਸਿਆਂ ਨੂੰ ਘਟਾਉਣ ਵਿੱਚ ਮਦਦ ਕਰ ਸਕਦੇ ਹਨ। ਸਾਧਨ ਨਿਰੰਤਰ ਵਧ ਰਹੇ ਹਨ ਅਤੇ ਉਸੇ ਹਿਸਾਬ ਨਾਲ ਨਵੀਆਂ ਸੜਕਾਂ ਦੀ ਉਸਾਰੀ ਹੋਣੀ ਵੀ ਜ਼ਰੂਰੀ ਹੈ। ਖਾਸ ਕਰ ਪੁਰਾਣੀਆਂ ਸੜਕਾਂ ਨੂੰ ਚੌੜਾ ਅਤੇ ਵੱਡਾ ਕਰਨਾ ਬੇਹੱਦ ਜ਼ਰੂਰੀ ਹੈ, ਕਿਉਂਕਿ ਜੇਕਰ ਆਉਣ ਜਾਣ ਦੇ ਦੋਵੇਂ ਰਸਤੇ ਅਲੱਗ-ਅਲੱਗ ਹੋਣਗੇ ਤਾਂ ਹਾਦਸਿਆਂ ਦੇ ਵਿੱਚ ਵੀ ਵੱਡੇ ਪੱਧਰ ਤੇ ਕਮੀ ਆਵੇਗੀ। ਕਿਸੇ ਵੀ ਦੋ ਪਹੀਆ ਸਵਾਰੀ ਜਿਸ ਨੇ ਹੈਲਮਟ ਨਹੀਂ ਪਹਿਨਿਆ, ਉਸ ਨੂੰ ਚੰਗਾ ਹੈਲਮਟ ਦੇ ਦਿੱਤਾ ਜਾਵੇ, ਕਿਉਂਕਿ ਅਕਸਰ ਦੇਖਿਆ ਜਾਂਦਾ ਹੈ ਕਿ ਚਲਾਨ ਤਾਂ ਵਿਅਕਤੀ ਭਰ ਦਿੰਦਾ ਹੈ ਪਰ ਹੈਲਮਟ ਫਿਰ ਵੀ ਨਹੀਂ ਖਰੀਦਦਾ। ਜੇਕਰ ਚਲਾਨ ਦੇ ਨਾਲ ਉਸ ਨੂੰ ਹੈਲਮਟ ਵੀ ਦੇ ਦਿੱਤਾ ਜਾਵੇਗਾ ਤਾਂ ਉਸ ਦੇ ਲਈ ਹੈਲਮਟ ਪਹਿਨਣਾ ਮਜਬੂਰੀ ਬਣ ਜਾਵੇਗੀ ਅਤੇ ਇਸ ਤਰ੍ਹਾਂ ਸੜਕੀ ਹਾਦਸਿਆਂ ਵਿੱਚ ਹੋਣ ਵਾਲੀਆਂ ਮੌਤਾਂ ਨੂੰ ਘਟਾਇਆ ਜਾ ਸਕਦਾ ਹੈ।
ਜੇਕਰ ਕੋਈ ਵੱਡੀ ਸਵਾਰੀ ਚਲਾਉਣ ਵਾਲਾ ਵਿਅਕਤੀ ਅਣਗਹਿਲੀ ਕਰਦਾ ਹੈ ਤਾਂ ਉਸਦੇ ਡਰਾਈਵਿੰਗ ਲਾਇਸੈਂਸ ਨੂੰ ਪੰਚ ਕਰ ਦਿੱਤਾ ਜਾਵੇ। ਪੰਚ ਕਰਨ ਤੋਂ ਭਾਵ ਇੱਕ ਛੋਟਾ ਜਿਹਾ ਸੁਰਾਖ ਕਰਨਾ, ਅਤੇ ਇਹ ਨਿਯਮ ਬਣਾਇਆ ਜਾਵੇ ਕਿ ਜੋ ਲਾਇਸੈਂਸ ਤਿੰਨ ਵਾਰ ਪੰਚ ਕਰ ਦਿੱਤਾ ਜਾਵੇਗਾ, ਉਹ ਲਾਇਸੈਂਸ ਰੱਦ ਹੋ ਜਾਵੇਗਾ ਅਤੇ ਉਸ ਬੰਦੇ ਨੂੰ ਦੁਬਾਰਾ ਤੋਂ ਨਵਾਂ ਲਾਇਸੈਂਸ ਬਣਵਾਉਣਾ ਪਵੇਗਾ। ਅਗਰ ਇਸ ਤਰ੍ਹਾਂ ਦਾ ਕਾਨੂੰਨ ਬਣਾਇਆ ਜਾਵੇ ਤਾਂ ਕੋਈ ਵੀ ਵਿਅਕਤੀ ਨਿਯਮ ਤੋੜਨ ਤੋਂ ਬਚੇਗਾ। ਇਸ ਤਰ੍ਹਾਂ ਸੜਕੀ ਹਾਦਸਿਆਂ ਦੇ ਵਿੱਚ ਬਹੁਤ ਵੱਡੀ ਪੱਧਰ ਤੇ ਕਮੀ ਆ ਸਕਦੀ ਹੈ। ਮਾਪਿਆਂ ਨੂੰ ਚਾਹੀਦਾ ਹੈ ਕਿ ਉਹ ਆਪਣੇ ਬੱਚਿਆਂ ਨੂੰ ਕੋਈ ਵੀ ਵਹੀਕਲ ਦੇਣ ਤੋਂ ਪਹਿਲਾਂ ਉਸ ਨੂੰ ਕਿਸੇ ਵਧੀਆ ਡਰਾਈਵਿੰਗ ਸਕੂਲ ਵਿੱਚ ਵਹੀਕਲ ਚਲਾਉਣ ਸੰਬੰਧੀ ਅਤੇ ਸੜਕਾਂ ਦੇ ਨਿਯਮਾਂ ਸੰਬੰਧੀ ਪੂਰੀ ਜਾਣਕਾਰੀ ਦਿਵਾਉਣ ਅਤੇ ਬੱਚੇ ਦੇ ਬਾਲਗ ਹੋਣ ਤੋਂ ਪਹਿਲਾਂ ਉਸ ਨੂੰ ਕੋਈ ਵੀ ਵਹੀਕਲ ਨਾ ਦੇਣ। ਜਾਣਕਾਰੀ ਦੀ ਘਾਟ ਅਤੇ ਅਣਗਹਿਲੀ ਸੜਕੀ ਹਾਦਸੇ ਹੋਣ ਦੇ ਸਭ ਤੋਂ ਵੱਡੇ ਦੋ ਕਾਰਨ ਹਨ। ਦੋਸਤੋ, ਭਾਰਤ ਦੇ ਵਿੱਚ ਸੜਕੀ ਹਾਦਸੇ ਸਿਰਫ ਅੰਕੜੇ ਨਹੀਂ, ਇਹ ਕਿਸੇ ਦਾ ਭਰਾ, ਕਿਸੇ ਦੀ ਭੈਣ, ਕਿਸੇ ਦਾ ਬੱਚਾ ਜਾਂ ਕਿਸੇ ਦੇ ਮਾਪੇ ਹੁੰਦੇ ਹਨ। ਜੇ ਅਸੀਂ ਸਾਰੇ ਆਪਣੀ ਜ਼ਿੰਮੇਵਾਰੀ ਨਿਭਾਈਏ, ਨਿਯਮਾਂ ਦੀ ਪਾਲਣਾ ਕਰੀਏ, ਸੁਰੱਖਿਅਤ ਚਲਾਈਏ, ਤਾਂ ਅਸੀਂ ਹਜ਼ਾਰਾਂ ਜਾਨਾਂ ਬਚਾ ਸਕਦੇ ਹਾਂ। ਯਾਦ ਰੱਖੋ, ਕਦੇ ਵੀ ਨਾ ਪਹੁੰਚਣ ਦੇ ਨਾਲੋਂ ਦੇਰੀ ਨਾਲ ਪਹੁੰਚਣਾ ਜ਼ਿਆਦਾ ਚੰਗਾ ਹੈ। ਜੇ ਤੁਹਾਨੂੰ ਇਹ ਜਾਣਕਾਰੀ ਲਾਭਦਾਇਕ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਤਾਂ ਜੋ ਅਜਿਹੀ ਹੋਰ ਮਹੱਤਵਪੂਰਨ ਜਾਣਕਾਰੀ ਤੁਹਾਡੇ ਤੱਕ ਪਹੁੰਚਦੀ ਰਹੇ। ਸੁਰੱਖਿਅਤ ਚਲਾਓ, ਸੁਰੱਖਿਅਤ ਰਹੋ। ਮਿਲਦੇ ਹਾਂ ਕਿਸੇ ਹੋਰ ਜਾਣਕਾਰੀ ਨਾਲ ਭਰਪੂਰ ਵੀਡੀਓ ਦੇ ਨਾਲ। ਮੈਨੂੰ DimpleMaur ਨੂੰ ਦਿਓ ਇਜਾਜ਼ਤ। ਧੰਨਵਾਦ ਜੀ।